ਅੱਜ ਜਿਹੜੀ ਭਾਰੀ ਬਰਸਾਤ ਕਾਰਨ ਜਿੱਥੇ ਪੂਰਾ Punjab ਹੜ੍ਹਾਂ ਦੀ ਮਾਰ ਥੱਲੇ ਹੈ, ਉੱਥੇ ਹੀ ਅੱਜ ਅਸੀਂ ਖੜੇ ਹਾਂ ਅਨੰਦਪੁਰ ਸਾਹਿਬ ਦੇ ਵੱਡੇ ਪੁਲ। ਬਜ਼ੁਰਗ ਇਹਨੂੰ ਠਾਣੇ ਵਾਲਾ ਪੁਲ ਕਹਿੰਦੇ ਹੁੰਦੇ ਸੀ। ਇਹ ਇੱਕ ਪਾਸੇ ਅਗੰਮਪੁਰ, ਦੂਜੇ ਪਾਸੇ ਸੰਗਤ ਸੰਗਤਪੁਰ ਹੈ, ਉਹਦੇ ਵਿਚਕਾਰ ਇੱਕ ਕਿਲੋਮੀਟਰ ਲੰਬਾ ਪੁਲ ਹੈ ਔਰ ਇਹ ਮਾਝੇ ਔਰ ਦੁਆਬੇ ਨੂੰ ਜੋੜਦਾ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਨੂੰ। ਇੱਥੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਭਾਖੜਾ ਦਾ ਜਿਹੜਾ ਪਾਣੀ ਸਤਲੁਜ ਦਰਿਆ ਵਿੱਚ ਛੱਡਿਆ ਜਾਂਦਾ, ਉਹ ਪਾਣੀ ਇੱਥੋਂ ਗੁਜ਼ਰ ਕੇ ਅੱਗੇ ਰੋਪੜ ਪਹੁੰਚਦਾ। ਔਰ ਦੇਖਦੇ ਹਾਂ, ਦੇਖੋ ਅੱਜ ਜਿਹੜਾ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕਿਆ ਵਾ ਭਾਖੜਾ ਡੈਮ। ਸੋਲਾਂ ਸੌ ਅਠੱਤਰ ਸਵੇਰੇ ਆ ਰਿਹਾ ਸੀ ਤੇ ਅਠਾਹਠ ਅਠੱਤਰ ਹਜ਼ਾਰ ਅੱਸੀ ਹਜ਼ਾਰ ਦੇ ਸੌਰੀ ਨੇੜੇ ਤੇੜੇ ਜਿਹੜਾ ਹੈ ਇਨਫਲੋ ਸੀਗਾ ਤੇ ਆਊਟਫਲੋ ਪਝੱਤਰ ਹਜ਼ਾਰ ਦੱਸਿਆ ਗਿਆ ਸੀ ਸਵੇਰੇ। ਕਹਿੰਦੇ ਆ ਵੀ ਪਾਣੀ ਥੋੜਾ ਜਿਹਾ ਵਧਿਆ ਹੈ। ਦੇਖੋ ਆਹ ਦੇਖੋ ਪਾਣੀ ਦਾ ਪੱਧਰ ਜਿਹੜਾ ਵਧਿਆ ਹੈਗਾ, ਇਹ ਤਸਵੀਰਾਂ ਹੈ ਜੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਖਤਰੇ ਦੀ ਕੋਈ ਗੱਲ ਨਹੀਂ ਹੈਗੀ, ਪਰੰਤੂ ਫਿਰ ਵੀ ਜਿਹੜੇ ਬੇਲਿਆਂ ਤੇ ਪਿੰਡ ਹੈ, ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਹੈ, ਉਹਨਾਂ ਨੂੰ ਕਿਹਾ ਗਿਆ ਹੈ ਵੀ ਜਿਹੜੇ ਹੈ ਚੌਕਸ ਰਹੋ। ਅੱਜ ਭਾਖੜਾ ਡੈਮ ਤੋਂ ਜਿਹੜੀ ਆਮਦ ਸੀਗੀ ਛਿਆਸੀ ਹਜ਼ਾਰ ਅੱਠ ਸੌ ਬਾਈ ਸੀਗੀ ਤੇ ਜਿਹੜਾ ਆਊਟਫਲੋ ਸੀਗਾ ਉਹ ਸੀਗਾ ਪੈਂਹਠ ਹਜ਼ਾਰ ਜ਼ੀਰੋ ਬਤਾਲੀ ਤੇ ਇਸ ਟਾਈਮ ਜਿਹੜਾ ਸਵੇਰ ਦਾ ਜਿਹੜਾ ਅੰਕੜਾ ਸੀਗਾ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਸੀ। ਔਰ ਇਹ ਸਾਰਾ ਕੁਝ ਇੱਕ ਬੜੀ ਜਿਹੜੀ ਉਹ ਹੈ ਵੀ ਅੱਜ ਬਾਰਿਸ਼ ਹੈ ਨਹੀਂ, ਬਾਰਿਸ਼ ਨਾ ਹੋਣ ਕਰਕੇ ਥੋੜੀ ਜੀ ਚਲੋ ਰਾਹਤ ਦੀ ਖਬਰ ਹੈ, ਪਰੰਤੂ ਜਿਹੜਾ ਇਹ ਪ੍ਰਭਾਵ ਜ਼ਿਆਦਾ ਹੈ ਸਾਡੇ ਪਹਾੜ ਨਾਲ ਪੈਂਦਾ। ਪਹਾੜ ਦੀ ਜਿਹੜੀ ਬਰਸਾਤ ਹੁੰਦੀ ਹੈ ਉਹਦੇ ਨਾਲ ਹੀ ਪਤਾ ਲੱਗਦਾ ਸਾਨੂੰ ਵੀ ਇਹ ਕਿਸ ਤਰ੍ਹਾਂ ਹੋਣਾ, ਕਿਉਂਕਿ ਇੱਥੇ ਵਾਲੀ ਜਿਹੜੀ ਬਰਸਾਤ ਹੈ ਇਹ ਤਾਂ ਸਿਰਫ ਸੁਆਂ ਨੂੰ ਜਾਂ ਨੇੜੇ ਤੇੜੇ ਦੀ ਜਿਹੜੇ ਖੱਡਾਂ ਹੈ ਇਹਦੇ ਲਈ ਇਹ ਰਲਦੀਆਂ ਜਾ ਕੇ ਸਤਲੁਜ 'ਚ, ਪਰੰਤੂ ਜਿਹੜਾ ਪਿੱਛੋਂ ਜਿਹੜਾ ਸੁਆਂ ਵੀ ਆਉਂਦਾ ਉਹ ਵੀ ਸਾਡਾ ਊਨੇ ਤੋਂ ਆਉਂਦਾ। ਇਧਰੋਂ ਲੋਕਲ ਚਰਨ ਗੰਗਾ ਵੀ ਰਲਦੀ ਹੈ, ਹੋਰ ਬਹੁਤ ਸਾਰੇ ਦਰਿਆ ਰਲਦੇ ਆ, ਪਰੰਤੂ ਜਿਹੜਾ ਪਿੱਛੋਂ ਆਉਂਦਾ ਫਿਰ ਉਹ ਜ਼ਿਆਦਾ ਮਾਰ ਕਰਦਾ। ਔਰ ਪਾਣੀ ਦਾ ਪੱਧਰ ਅਸੀਂ ਵੀ ਥੋੜੇ ਚਿਰ ਤੋਂ ਇੱਥੇ ਖੜੇ ਹਾਂ, ਵਧਿਆ ਹੈ, ਪਰੰਤੂ ਫਿਰ ਵੀ ਜਿਹੜੀ ਰਾਹਤ ਇਸ ਕਰਕੇ ਹੈ ਵੀ ਜਿਹੜੀ ਬਾਰਿਸ਼ ਨਹੀਂ ਪੈ ਰਹੀ ਔਰ ਸ਼ਾਇਦ ਲੱਗਦਾ ਹੈ ਵੀ ਜਿਹੜੇ ਸੁਖਾਵੇਂ ਹੋਣਗੇ ਹਾਲਾਤ, ਪਰੰਤੂ ਫਿਰ ਵੀ ਆਮ ਲੋਕਾਂ ਨੂੰ ਅਪੀਲ ਹੈ ਵੀ ਜਿਹੜੇ ਦਰਿਆ ਦੇ ਕੰਢਿਆਂ ਤੇ ਨਾ ਜਾਓ ਤੇ ਆਪਣਾ ਖਿਆਲ ਰੱਖੋ। ਜਿਹੜੇ ਬੇਲਿਆਂ ਦੇ ਪਿੰਡ ਹੈ ਉਹਨਾਂ ਨੂੰ ਸ਼ੈਲਟਰ ਸ਼ੈੱਡਾਂ ਵਾਸਤੇ ਕਿਹਾ ਗਿਆ ਔਰ ਅਫਵਾਹਾਂ ਤੋਂ ਬਚੋ, ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਰਾਤ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਸੀਗੀਆਂ, ਅੱਜ ਵੀ ਅਫਵਾਹਾਂ ਤੋਂ ਬਚੋ, ਅਫਵਾਹਾਂ ਤੋਂ ਬਚ ਕੇ ਹੀ, ਕਿਉਂਕਿ ਪੈਨਿਕ ਨਹੀਂ ਕ੍ਰੀਏਟ ਹੋਣਾ ਚਾਹੀਦਾ। ਠੀਕ ਹੈ, ਪਾਣੀ ਦਾ ਪੱਧਰ ਵਧਿਆ ਹੈ, ਬਚਾਅ ਦੀ ਲੋੜ ਹੈ, ਚੌਕਸੀ ਦੀ ਲੋੜ ਹੈ, ਪਰੰਤੂ ਨਾਲ ਹੀ ਅਫਵਾਹ ਤੋਂ ਬਚਣ ਦੀ ਵੀ ਲੋੜ ਹੈ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ। ਆ ਦੇਖੋ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਠਾਣੇ ਵਾਲੇ ਪੁਲ ਦੀ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਸਾਰਿਆ ਗਿਆ ਸੀ। ਇਹ ਪੁਲ ਹੈ ਵੱਡਾ ਔਰ ਇਹ ਅੰਮ੍ਰਿਤਸਰ ਨੂੰ, ਅਕਾਲ ਤਖਤ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਦਾ, ਦੁਆਬੇ ਨੂੰ ਜੋੜਦਾ ਹੈ, ਦੋ ਤਖਤਾਂ ਨੂੰ ਆਪਸ ਵਿੱਚ ਜੋੜਦਾ ਹੈ ਪੁਲ ਔਰ ਸਭ ਤੋਂ ਵੱਡਾ ਪੁਲ ਹੈ। ਆ ਦੇਖੋ ਇੱਥੋਂ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਜ਼ਰੂਰ ਹੈ, ਕੁਝ ਦਿਨ ਪਹਿਲਾਂ ਜਿਹੜਾ ਨਹਿਰਾਂ ਦਾ ਪਾੜ ਪਿਆ ਸੀ, ਉਹ ਵੀ ਨੌਜਵਾਨਾਂ ਨੇ, ਸੰਤਾਂ ਮਹਾਂਪੁਰਸ਼ਾਂ, ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਸਾਰੀ ਸਮੁੱਚੀ ਟੀਮ, ਉਹਨਾਂ ਨੇ ਉਹਨੂੰ ਠੀਕ ਕੀਤਾ ਸੀ। ਤੇ ਕੱਲ ਰਾਤ ਬੁਰਜ ਜਿਹੜਾ ਇੱਕ ਹੋਇਆ ਸੀ ਡੰਗੇ ਦੀ ਪ੍ਰੋਬਲਮ, ਉਹ ਵੀ ਠੀਕ ਕੀਤੀ ਗਈ ਹੈ। ਇਸ ਤੋਂ ਬਿਨਾਂ ਜਿਹੜੇ ਹੈ ਕੱਲ ਦਬਟ ਵੀ ਹੋਈ ਸੀ, ਇੱਕ ਸਮੱਸਿਆ ਆਈ ਸੀ, ਉਹ ਵੀ ਠੀਕ ਕੀਤੀ ਗਈ ਹੈ। ਇਹ ਤਸਵੀਰਾਂ ਲਾਈਵ ਤਸਵੀਰਾਂ। ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ, ਅਫਵਾਹਾਂ ਤੋਂ ਬਚੋ, ਕਿਉਂਕਿ ਮੌਸਮ ਜਿਹੜਾ ਠੀਕ ਹੁੰਦਾ ਜਾ ਰਿਹਾ। ਜੇ ਬਾਰਿਸ਼ ਨਹੀਂ ਹੁੰਦੀ ਹੈ ਤਾਂ ਖਤਰਾ ਟਲ ਸਕਦਾ ਹੈ, ਕਿਉਂਕਿ ਬਾਰਿਸ਼ ਜਿਹੜੀ ਪਹਾੜਾਂ 'ਚ ਵੀ ਹੋ ਰਹੀ ਹੈ, ਉਹ ਸਭ ਤੋਂ ਵੱਡੀ ਸਮੱਸਿਆ ਨੂੰ ਜਨਮ ਦੇ ਰਹੀ ਹੈ। ਅੱਜ ਜਿਹੜੀ ਭਾਰੀ ਬਰਸਾਤ ਕਾਰਨ ਜਿੱਥੇ ਪੂਰਾ Punjab ਹੜ੍ਹਾਂ ਦੀ ਮਾਰ ਥੱਲੇ ਹੈ, ਉੱਥੇ ਹੀ ਅੱਜ ਅਸੀਂ ਖੜੇ ਹਾਂ ਅਨੰਦਪੁਰ ਸਾਹਿਬ ਦੇ ਵੱਡੇ ਪੁਲ। ਬਜ਼ੁਰਗ ਇਹਨੂੰ ਠਾਣੇ ਵਾਲਾ ਪੁਲ ਕਹਿੰਦੇ ਹੁੰਦੇ ਸੀ। ਇਹ ਇੱਕ ਪਾਸੇ ਅਗੰਮਪੁਰ, ਦੂਜੇ ਪਾਸੇ ਸੰਗਤ ਸੰਗਤਪੁਰ ਹੈ, ਉਹਦੇ ਵਿਚਕਾਰ ਇੱਕ ਕਿਲੋਮੀਟਰ ਲੰਬਾ ਪੁਲ ਹੈ ਔਰ ਇਹ ਮਾਝੇ ਔਰ ਦੁਆਬੇ ਨੂੰ ਜੋੜਦਾ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ। ਇੱਥੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਭਾਖੜਾ ਦਾ ਜਿਹੜਾ ਪਾਣੀ ਸਤਲੁਜ ਦਰਿਆ ਵਿੱਚ ਛੱਡਿਆ ਜਾਂਦਾ, ਉਹ ਪਾਣੀ ਇੱਥੋਂ ਗੁਜ਼ਰ ਕੇ ਅੱਗੇ ਰੋਪੜ ਪਹੁੰਚਦਾ। ਔਰ ਦੇਖਦੇ ਹਾਂ, ਦੇਖੋ ਅੱਜ ਜਿਹੜਾ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕਿਆ ਵਾ ਭਾਖੜਾ ਡੈਮ। ਸੋਲਾਂ ਸੌ ਅਠੱਤਰ ਸਵੇਰੇ ਆ ਰਿਹਾ ਸੀ ਤੇ ਅਠਾਹਠ ਅਠੱਤਰ ਹਜ਼ਾਰ ਅੱਸੀ ਹਜ਼ਾਰ ਦੇ ਸੌਰੀ ਨੇੜੇ ਤੇੜੇ ਜਿਹੜਾ ਹੈ ਇਨਫਲੋ ਸੀਗਾ ਤੇ ਆਊਟਫਲੋ ਪਝੱਤਰ ਹਜ਼ਾਰ ਦੱਸਿਆ ਗਿਆ ਸੀ ਸਵੇਰੇ। ਕਹਿੰਦੇ ਆ ਵੀ ਪਾਣੀ ਥੋੜਾ ਜਿਹਾ ਵਧਿਆ ਹੈ। ਦੇਖੋ, ਆ ਦੇਖੋ ਪਾਣੀ ਦਾ ਪੱਧਰ ਜਿਹੜਾ ਵਧਿਆ ਹੈਗਾ, ਇਹ ਤਸਵੀਰਾਂ ਹੈ ਜੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਖਤਰੇ ਦੀ ਕੋਈ ਗੱਲ ਨਹੀਂ ਹੈਗੀ, ਪਰੰਤੂ ਫਿਰ ਵੀ ਜਿਹੜੇ ਬੇਲਿਆਂ ਤੇ ਪਿੰਡ ਹੈ, ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਹੈ, ਉਹਨਾਂ ਨੂੰ ਕਿਹਾ ਗਿਆ ਹੈ ਵੀ ਜਿਹੜੇ ਹੈ ਚੌਕਸ ਰਹੋ। ਅੱਜ ਭਾਖੜਾ ਡੈਮ ਤੋਂ ਜਿਹੜੀ ਆਮਦ ਸੀਗੀ ਛਿਆਸੀ ਹਜ਼ਾਰ ਅੱਠ ਸੌ ਬਾਈ ਸੀਗੀ ਤੇ ਜਿਹੜਾ ਆਊਟਫਲੋ ਸੀਗਾ ਉਹ ਸੀਗਾ ਪੈਂਹਠ ਹਜ਼ਾਰ ਜ਼ੀਰੋ ਬਤਾਲੀ ਤੇ ਇਸ ਟਾਈਮ ਜਿਹੜਾ ਸਵੇਰ ਦਾ ਜਿਹੜਾ ਅੰਕੜਾ ਸੀਗਾ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਸੀ। ਔਰ ਇਹ ਸਾਰਾ ਕੁਝ ਇੱਕ ਬੜੀ ਜਿਹੜੀ ਉਹ ਹੈ ਵੀ ਅੱਜ ਬਾਰਿਸ਼ ਹੈ ਨਹੀਂ, ਬਾਰਿਸ਼ ਨਾ ਹੋਣ ਕਰਕੇ ਥੋੜੀ ਜੀ ਚਲੋ ਰਾਹਤ ਦੀ ਖਬਰ ਹੈ, ਪਰੰਤੂ ਜਿਹੜਾ ਇਹ ਪ੍ਰਭਾਵ ਜ਼ਿਆਦਾ ਹੈ ਸਾਡੇ ਪਹਾੜ ਨਾਲ ਪੈਂਦਾ। ਪਹਾੜ ਦੀ ਜਿਹੜੀ ਬਰਸਾਤ ਹੁੰਦੀ ਹੈ ਉਹਦੇ ਨਾਲ ਹੀ ਪਤਾ ਲੱਗਦਾ ਸਾਨੂੰ ਵੀ ਇਹ ਕਿਸ ਤਰ੍ਹਾਂ ਹੋਣਾ, ਕਿਉਂਕਿ ਇੱਥੇ ਵਾਲੀ ਜਿਹੜੀ ਬਰਸਾਤ ਹੈ ਇਹ ਤਾਂ ਸਿਰਫ ਸੁਆਂ ਨੂੰ ਜਾਂ ਨੇੜੇ ਤੇੜੇ ਦੀ ਜਿਹੜੇ ਖੱਡਾਂ ਹੈ ਇਹਦੇ ਲਈ ਇਹ ਰਲਦੀਆਂ ਜਾ ਕੇ ਸਤਲੁਜ ਚ, ਪਰੰਤੂ ਜਿਹੜਾ ਪਿੱਛੋਂ ਜਿਹੜਾ ਸੁਆਂ ਵੀ ਆਉਂਦਾ ਉਹ ਵੀ ਸਾਡਾ ਊਨੇ ਤੋਂ ਆਉਂਦਾ। ਇਧਰੋਂ ਲੋਕਲ ਚਰਨ ਗੰਗਾ ਵੀ ਰਲਦੀ ਹੈ, ਹੋਰ ਬਹੁਤ ਸਾਰੇ ਦਰਿਆ ਰਲਦੇ ਆ, ਪਰੰਤੂ ਜਿਹੜਾ ਪਿੱਛੋਂ ਆਉਂਦਾ ਫਿਰ ਉਹ ਜ਼ਿਆਦਾ ਮਾਰ ਕਰਦਾ। ਔਰ ਪਾਣੀ ਦਾ ਪੱਧਰ ਅਸੀਂ ਵੀ ਥੋੜੇ ਚਿਰ ਤੋਂ ਇੱਥੇ ਖੜੇ ਆ ਵਧਿਆ ਹੈ, ਪਰੰਤੂ ਫਿਰ ਵੀ ਜਿਹੜੀ ਰਾਹਤ ਇਸ ਕਰਕੇ ਹੈ ਵੀ ਜਿਹੜੀ ਬਾਰਿਸ਼ ਨਹੀਂ ਪੈ ਰਹੀ ਔਰ ਸ਼ਾਇਦ ਲੱਗਦਾ ਹੈ ਵੀ ਜਿਹੜੇ ਸੁਖਾਵੇਂ ਹੋਣਗੇ ਹਾਲਾਤ, ਪਰੰਤੂ ਫਿਰ ਵੀ ਆਮ ਲੋਕਾਂ ਨੂੰ ਅਪੀਲ ਹੈ ਵੀ ਜਿਹੜੇ ਦਰਿਆ ਦੇ ਕੰਢਿਆਂ ਤੇ ਨਾ ਜਾਓ, ਤੇ ਆਪਣਾ ਖਿਆਲ ਰੱਖੋ। ਜਿਹੜੇ ਬੇਲਿਆਂ ਦੇ ਪਿੰਡ ਹੈ, ਉਹਨਾਂ ਨੂੰ ਸ਼ੈਲਟਰ ਸ਼ੈੱਡਾਂ ਵਾਸਤੇ ਕਿਹਾ ਗਿਆ ਔਰ ਅਫਵਾਹਾਂ ਤੋਂ ਬਚੋ, ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਰਾਤ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਸੀਗੀਆਂ, ਅੱਜ ਵੀ ਅਫਵਾਹਾਂ ਤੋਂ ਬਚੋ। ਅਫਵਾਹਾਂ ਤੋਂ ਬਚ ਕੇ ਹੀ, ਕਿਉਂਕਿ ਪੈਨਿਕ ਨਹੀਂ ਕ੍ਰੀਏਟ ਹੋਣਾ ਚਾਹੀਦਾ। ਠੀਕ ਹੈ, ਪਾਣੀ ਦਾ ਪੱਧਰ ਵਧਿਆ ਹੈ, ਬਚਾਅ ਦੀ ਲੋੜ ਹੈ, ਚੌਕਸੀ ਦੀ ਲੋੜ ਹੈ, ਪਰੰਤੂ ਨਾਲ ਹੀ ਅਫਵਾਹ ਤੋਂ ਬਚਣ ਦੀ ਵੀ ਲੋੜ ਹੈ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ। ਆ ਦੇਖੋ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਠਾਣੇ ਵਾਲੇ ਪੁਲ ਦੀ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਸਾਰਿਆ ਗਿਆ ਸੀ। ਇਹ ਪੁਲ ਹੈ ਵੱਡਾ ਔਰ ਇਹ ਅੰਮ੍ਰਿਤਸਰ ਨੂੰ, ਅਕਾਲ ਤਖਤ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਦਾ, ਦੁਆਬੇ ਨੂੰ ਜੋੜਦਾ ਹੈ, ਦੋ ਤਖਤਾਂ ਨੂੰ ਆਪਸ ਵਿੱਚ ਜੋੜਦਾ ਹੈ ਪੁਲ ਔਰ ਸਭ ਤੋਂ ਵੱਡਾ ਪੁਲ ਹੈ। ਆ ਦੇਖੋ, ਇੱਥੋਂ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜ਼ਰੂਰ ਹੈ, ਕੁਝ ਦਿਨ ਪਹਿਲਾਂ ਜਿਹੜਾ ਨਹਿਰਾਂ ਦਾ ਪਾੜ ਪਿਆ ਸੀ, ਉਹ ਵੀ ਨੌਜਵਾਨਾਂ ਨੇ, ਸੰਤਾਂ ਮਹਾਂਪੁਰਸ਼ਾਂ, ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਸਾਰੀ ਸਮੁੱਚੀ ਟੀਮ, ਉਹਨਾਂ ਨੇ ਉਹਨੂੰ ਠੀਕ ਕੀਤਾ ਸੀ। ਤੇ ਕੱਲ ਰਾਤ ਬੁਰਜ ਜਿਹੜਾ ਇੱਕ ਹੋਇਆ ਸੀ ਡੰਗੇ ਦੀ ਪ੍ਰੋਬਲਮ, ਉਹ ਵੀ ਠੀਕ ਕੀਤੀ ਗਈ ਹੈ। ਇਸ ਤੋਂ ਬਿਨਾਂ ਜਿਹੜੇ ਹੈ ਕੱਲ ਦਬਟ ਵੀ ਹੋਈ ਸੀ, ਇੱਕ ਸਮੱਸਿਆ ਆਈ ਸੀ, ਉਹ ਵੀ ਠੀਕ ਕੀਤੀ ਗਈ ਹੈ। ਇਹ ਤਸਵੀਰਾਂ ਲਾਈਵ ਤਸਵੀਰਾਂ। ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ, ਅਫਵਾਹਾਂ ਤੋਂ ਬਚੋ, ਕਿਉਂਕਿ ਮੌਸਮ ਜਿਹੜਾ ਠੀਕ ਹੁੰਦਾ ਜਾ ਰਿਹਾ। ਜੇ ਬਾਰਿਸ਼ ਨਹੀਂ ਹੁੰਦੀ ਹੈ ਤਾਂ ਖਤਰਾ ਟਲ ਸਕਦਾ ਹੈ, ਕਿਉਂਕਿ ਬਾਰਿਸ਼ ਜਿਹੜੀ ਪਹਾੜਾਂ 'ਚ ਵੀ ਹੋ ਰਹੀ ਹੈ, ਉਹ ਸਭ ਤੋਂ ਵੱਡੀ ਸਮੱਸਿਆ ਨੂੰ ਜਨਮ ਦੇ ਰਹੀ ਹੈ। ਅੱਜ ਜਿਹੜੀ ਭਾਰੀ ਬਰਸਾਤ ਕਾਰਨ ਜਿੱਥੇ ਪੂਰਾ Punjab ਹੜ੍ਹਾਂ ਦੀ ਮਾਰ ਥੱਲੇ ਹੈ, ਉੱਥੇ ਹੀ ਅੱਜ ਅਸੀਂ ਖੜੇ ਹਾਂ ਅਨੰਦਪੁਰ ਸਾਹਿਬ ਦੇ ਵੱਡੇ ਪੁਲ। ਬਜ਼ੁਰਗ ਇਹਨੂੰ ਠਾਣੇ ਵਾਲਾ ਪੁਲ ਕਹਿੰਦੇ ਹੁੰਦੇ ਸੀ। ਇਹ ਇੱਕ ਪਾਸੇ ਅਗੰਮਪੁਰ, ਦੂਜੇ ਪਾਸੇ ਸੰਗਤ ਸੰਗਤਪੁਰ ਹੈ, ਉਹਦੇ ਵਿਚਕਾਰ ਇੱਕ ਕਿਲੋਮੀਟਰ ਲੰਬਾ ਪੁਲ ਹੈ ਔਰ ਇਹ ਮਾਝੇ ਔਰ ਦੁਆਬੇ ਨੂੰ ਜੋੜਦਾ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ। ਇੱਥੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਭਾਖੜਾ ਦਾ ਜਿਹੜਾ ਪਾਣੀ ਸਤਲੁਜ ਦਰਿਆ ਵਿੱਚ ਛੱਡਿਆ ਜਾਂਦਾ, ਉਹ ਪਾਣੀ ਇੱਥੋਂ ਗੁਜ਼ਰ ਕੇ ਅੱਗੇ ਰੋਪੜ ਪਹੁੰਚਦਾ। ਔਰ ਦੇਖਦੇ ਹਾਂ, ਦੇਖੋ ਅੱਜ ਜਿਹੜਾ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕਿਆ ਵਾ ਭਾਖੜਾ ਡੈਮ। ਸੋਲਾਂ ਸੌ ਅਠੱਤਰ ਸਵੇਰੇ ਆ ਰਿਹਾ ਸੀ ਤੇ ਅਠਾਹਠ ਅਠੱਤਰ ਹਜ਼ਾਰ ਅੱਸੀ ਹਜ਼ਾਰ ਦੇ ਸੌਰੀ ਨੇੜੇ ਤੇੜੇ ਜਿਹੜਾ ਹੈ ਇਨਫਲੋ ਸੀਗਾ ਤੇ ਆਊਟਫਲੋ ਪਚੱਤਰ ਹਜ਼ਾਰ ਦੱਸਿਆ ਗਿਆ ਸੀ ਸਵੇਰੇ। ਕਹਿੰਦੇ ਆ ਵੀ ਪਾਣੀ ਥੋੜਾ ਜਿਹਾ ਵਧਿਆ ਹੈ। ਦੇਖੋ, ਆ ਦੇਖੋ ਪਾਣੀ ਦਾ ਪੱਧਰ ਜਿਹੜਾ ਵਧਿਆ ਹੈਗਾ। ਇਹ ਤਸਵੀਰਾਂ ਹੈ ਜੀ, ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਖਤਰੇ ਦੀ ਕੋਈ ਗੱਲ ਨਹੀਂ ਹੈਗੀ, ਪਰੰਤੂ ਫਿਰ ਵੀ ਜਿਹੜੇ ਬੇਲਿਆਂ ਤੇ ਪਿੰਡ ਹੈ, ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਹੈ, ਉਹਨਾਂ ਨੂੰ ਕਿਹਾ ਗਿਆ ਹੈ ਵੀ ਜਿਹੜੇ ਹੈ ਚੌਕਸ ਰਹੋ। ਅੱਜ ਭਾਖੜਾ ਡੈਮ ਤੋਂ ਜਿਹੜੀ ਆਮਦ ਸੀਗੀ ਛਿਆਸੀ ਹਜ਼ਾਰ ਅੱਠ ਸੌ ਬਾਈ ਸੀਗੀ ਤੇ ਜਿਹੜਾ ਆਊਟਫਲੋ ਸੀਗਾ ਉਹ ਸੀਗਾ ਪੈਂਹਠ ਹਜ਼ਾਰ ਜ਼ੀਰੋ ਬਤਾਲੀ, ਤੇ ਇਸ ਟਾਈਮ ਜਿਹੜਾ ਸਵੇਰ ਦਾ ਜਿਹੜਾ ਅੰਕੜਾ ਸੀਗਾ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਸੀ। ਔਰ ਇਹ ਸਾਰਾ ਕੁਝ ਇੱਕ ਬੜੀ ਜਿਹੜੀ ਉਹ ਹੈ ਵੀ ਅੱਜ ਬਾਰਿਸ਼ ਹੈ ਨਹੀਂ, ਬਾਰਿਸ਼ ਨਾ ਹੋਣ ਕਰਕੇ ਥੋੜੀ ਜੀ ਚਲੋ ਰਾਹਤ ਦੀ ਖਬਰ ਹੈ, ਪਰੰਤੂ ਜਿਹੜਾ ਇਹ ਪ੍ਰਭਾਵ ਜ਼ਿਆਦਾ ਹੈ ਸਾਡੇ ਪਹਾੜ ਨਾਲ ਪੈਂਦਾ। ਪਹਾੜ ਦੀ ਜਿਹੜੀ ਬਰਸਾਤ ਹੁੰਦੀ ਹੈ ਉਹਦੇ ਨਾਲ ਹੀ ਪਤਾ ਲੱਗਦਾ ਸਾਨੂੰ ਵੀ ਇਹ ਕਿਸ ਤਰ੍ਹਾਂ ਹੋਣਾ, ਕਿਉਂਕਿ ਇੱਥੇ ਵਾਲੀ ਜਿਹੜੀ ਬਰਸਾਤ ਹੈ ਇਹ ਤਾਂ ਸਿਰਫ ਸੁਆਂ ਨੂੰ ਜਾਂ ਨੇੜੇ ਤੇੜੇ ਦੀ ਜਿਹੜੇ ਖੱਡਾਂ ਹੈ ਇਹਦੇ ਲਈ ਇਹ ਰਲਦੀਆਂ ਜਾ ਕੇ ਸਤਲੁਜ 'ਚ, ਪਰੰਤੂ ਜਿਹੜਾ ਪਿੱਛੋਂ ਜਿਹੜਾ ਸੁਆਂ ਵੀ ਆਉਂਦਾ ਉਹ ਵੀ ਸਾਡਾ ਊਨੇ ਤੋਂ ਆਉਂਦਾ। ਇਧਰੋਂ ਲੋਕਲ ਚਰਨ ਗੰਗਾ ਵੀ ਰਲਦੀ ਹੈ, ਹੋਰ ਬਹੁਤ ਸਾਰੇ ਦਰਿਆ ਰਲਦੇ ਆ, ਪਰੰਤੂ ਜਿਹੜਾ ਪਿੱਛੋਂ ਆਉਂਦਾ ਫਿਰ ਉਹ ਜ਼ਿਆਦਾ ਮਾਰ ਕਰਦਾ। ਔਰ ਪਾਣੀ ਦਾ ਪੱਧਰ ਅਸੀਂ ਵੀ ਥੋੜੇ ਚਿਰ ਤੋਂ ਇੱਥੇ ਖੜੇ ਆ ਵਧਿਆ ਹੈ, ਪਰੰਤੂ ਫਿਰ ਵੀ ਜਿਹੜੀ ਰਾਹਤ ਇਸ ਕਰਕੇ ਹੈ ਵੀ ਜਿਹੜੀ ਬਾਰਿਸ਼ ਨਹੀਂ ਪੈ ਰਹੀ ਔਰ ਸ਼ਾਇਦ ਲੱਗਦਾ ਹੈ ਵੀ ਜਿਹੜੇ ਸੁਖਾਵੇਂ ਹੋਣਗੇ ਹਾਲਾਤ, ਪਰੰਤੂ ਫਿਰ ਵੀ ਆਮ ਲੋਕਾਂ ਨੂੰ ਅਪੀਲ ਹੈ ਵੀ ਜਿਹੜੇ ਦਰਿਆ ਦੇ ਕੰਢਿਆਂ ਤੇ ਨਾ ਜਾਓ ਤੇ ਆਪਣਾ ਖਿਆਲ ਰੱਖੋ। ਜਿਹੜੇ ਬੇਲਿਆਂ ਦੇ ਪਿੰਡ ਹੈ ਉਹਨਾਂ ਨੂੰ ਸ਼ੈਲਟਰ ਸ਼ੈੱਡਾਂ ਵਾਸਤੇ ਕਿਹਾ ਗਿਆ ਔਰ ਅਫਵਾਹਾਂ ਤੋਂ ਬਚੋ, ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਰਾਤ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਸੀਗੀਆਂ, ਅੱਜ ਵੀ ਅਫਵਾਹਾਂ ਤੋਂ ਬਚੋ, ਅਫਵਾਹਾਂ ਤੋਂ ਬਚ ਕੇ ਹੀ, ਕਿਉਂਕਿ ਪੈਨਿਕ ਨਹੀਂ ਕ੍ਰੀਏਟ ਹੋਣਾ ਚਾਹੀਦਾ। ਠੀਕ ਹੈ, ਪਾਣੀ ਦਾ ਪੱਧਰ ਵਧਿਆ ਹੈ, ਬਚਾਅ ਦੀ ਲੋੜ ਹੈ, ਚੌਕਸੀ ਦੀ ਲੋੜ ਹੈ, ਪਰੰਤੂ ਨਾਲ ਹੀ ਅਫਵਾਹ ਤੋਂ ਬਚਣ ਦੀ ਵੀ ਲੋੜ ਹੈ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ। ਆ ਦੇਖੋ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਠਾਣੇ ਵਾਲੇ ਪੁਲ ਦੀ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਸਾਰਿਆ ਗਿਆ ਸੀ। ਇਹ ਪੁਲ ਹੈ ਵੱਡਾ ਔਰ ਇਹ ਅੰਮ੍ਰਿਤਸਰ ਨੂੰ, ਅਕਾਲ ਤਖਤ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਦਾ, ਦੁਆਬੇ ਨੂੰ ਜੋੜਦਾ ਹੈ, ਦੋ ਤਖਤਾਂ ਨੂੰ ਆਪਸ ਵਿੱਚ ਜੋੜਦਾ ਹੈ ਪੁਲ ਔਰ ਸਭ ਤੋਂ ਵੱਡਾ ਪੁਲ ਹੈ। ਆ ਦੇਖੋ, ਇੱਥੋਂ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜ਼ਰੂਰ ਹੈ, ਕੁਝ ਦਿਨ ਪਹਿਲਾਂ ਜਿਹੜਾ ਨਹਿਰਾਂ ਦਾ ਪਾੜ ਪਿਆ ਸੀ ਉਹ ਵੀ ਨੌਜਵਾਨਾਂ ਨੇ, ਸੰਤਾਂ ਮਹਾਂਪੁਰਸ਼ਾਂ, ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਸਾਰੀ ਸਮੁੱਚੀ ਟੀਮ, ਉਹਨਾਂ ਨੇ ਉਹਨੂੰ ਠੀਕ ਕੀਤਾ ਸੀ। ਤੇ ਕੱਲ ਰਾਤ ਬੁਰਜ ਜਿਹੜਾ ਇੱਕ ਹੋਇਆ ਸੀ ਡੰਗੇ ਦੀ ਪ੍ਰੋਬਲਮ, ਉਹ ਵੀ ਠੀਕ ਕੀਤੀ ਗਈ ਹੈ। ਇਸ ਤੋਂ ਬਿਨਾਂ ਜਿਹੜੇ ਹੈ ਕੱਲ ਦਬਟ ਵੀ ਹੋਈ ਸੀ, ਇੱਕ ਸਮੱਸਿਆ ਆਈ ਸੀ, ਉਹ ਵੀ ਠੀਕ ਕੀਤੀ ਗਈ ਹੈ। ਇਹ ਤਸਵੀਰਾਂ ਲਾਈਵ ਤਸਵੀਰਾਂ। ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ, ਅਫਵਾਹਾਂ ਤੋਂ ਬਚੋ, ਕਿਉਂਕਿ ਮੌਸਮ ਜਿਹੜਾ ਠੀਕ ਹੁੰਦਾ ਜਾ ਰਿਹਾ। ਜੇ ਬਾਰਿਸ਼ ਨਹੀਂ ਹੁੰਦੀ ਹੈ ਤਾਂ ਖਤਰਾ ਟਲ ਸਕਦਾ ਹੈ, ਕਿਉਂਕਿ ਬਾਰਿਸ਼ ਜਿਹੜੀ ਪਹਾੜਾਂ 'ਚ ਵੀ ਹੋ ਰਹੀ ਹੈ ਉਹ ਸਭ ਤੋਂ ਵੱਡੀ ਸਮੱਸਿਆ ਨੂੰ ਜਨਮ ਦੇ ਰਹੀ ਹੈ।
ਅੱਜ ਜਿਹੜੀ ਭਾਰੀ ਬਰਸਾਤ ਕਾਰਨ ਜਿੱਥੇ ਪੂਰਾ Punjab ਹੜ੍ਹਾਂ ਦੀ ਮਾਰ ਥੱਲੇ ਹੈ, ਉੱਥੇ ਹੀ ਅੱਜ ਅਸੀਂ ਖੜੇ ਹਾਂ ਅਨੰਦਪੁਰ ਸਾਹਿਬ ਦੇ ਵੱਡੇ ਪੁਲ। ਬਜ਼ੁਰਗ ਇਹਨੂੰ ਠਾਣੇ ਵਾਲਾ ਪੁਲ ਕਹਿੰਦੇ ਹੁੰਦੇ ਸੀ। ਇਹ ਇੱਕ ਪਾਸੇ ਅਗੰਮਪੁਰ, ਦੂਜੇ ਪਾਸੇ ਸੰਗਤ ਸੰਗਤਪੁਰ ਹੈ, ਉਹਦੇ ਵਿਚਕਾਰ ਇੱਕ ਕਿਲੋਮੀਟਰ ਲੰਬਾ ਪੁਲ ਹੈ ਔਰ ਇਹ ਮਾਝੇ ਔਰ ਦੁਆਬੇ ਨੂੰ ਜੋੜਦਾ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ। ਇੱਥੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਭਾਖੜਾ ਦਾ ਜਿਹੜਾ ਪਾਣੀ ਸਤਲੁਜ ਦਰਿਆ ਵਿੱਚ ਛੱਡਿਆ ਜਾਂਦਾ, ਉਹ ਪਾਣੀ ਇੱਥੋਂ ਗੁਜ਼ਰ ਕੇ ਅੱਗੇ ਰੋਪੜ ਪਹੁੰਚਦਾ। ਔਰ ਦੇਖਦੇ ਹਾਂ, ਦੇਖੋ ਅੱਜ ਜਿਹੜਾ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕਿਆ ਵਾ ਭਾਖੜਾ ਡੈਮ। ਸੋਲਾਂ ਸੌ ਅਠੱਤਰ ਸਵੇਰੇ ਆ ਰਿਹਾ ਸੀ ਤੇ ਅਠਾਹਠ ਅਠੱਤਰ ਹਜ਼ਾਰ ਅੱਸੀ ਹਜ਼ਾਰ ਦੇ ਸੌਰੀ ਨੇੜੇ ਤੇੜੇ ਜਿਹੜਾ ਹੈ ਇਨਫਲੋ ਸੀਗਾ ਤੇ ਆਊਟਫਲੋ ਪਚੱਤਰ ਹਜ਼ਾਰ ਦੱਸਿਆ ਗਿਆ ਸੀ ਸਵੇਰੇ। ਕਹਿੰਦੇ ਆ ਵੀ ਪਾਣੀ ਥੋੜਾ ਜਿਹਾ ਵਧਿਆ ਹੈ। ਦੇਖੋ ਆ ਦੇਖੋ ਪਾਣੀ ਦਾ ਪੱਧਰ ਜਿਹੜਾ ਵਧਿਆ ਹੈਗਾ, ਇਹ ਤਸਵੀਰਾਂ ਹੈ ਜੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਖਤਰੇ ਦੀ ਕੋਈ ਗੱਲ ਨਹੀਂ ਹੈਗੀ, ਪਰੰਤੂ ਫਿਰ ਵੀ ਜਿਹੜੇ ਬੇਲਿਆਂ ਤੇ ਪਿੰਡ ਹੈ, ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਹੈ, ਉਹਨਾਂ ਨੂੰ ਕਿਹਾ ਗਿਆ ਹੈ ਵੀ ਜਿਹੜੇ ਹੈ ਚੌਕਸ ਰਹੋ। ਅੱਜ ਭਾਖੜਾ ਡੈਮ ਤੋਂ ਜਿਹੜੀ ਆਮਦ ਸੀਗੀ ਛਿਆਸੀ ਹਜ਼ਾਰ ਅੱਠ ਸੌ ਬਾਈ ਸੀਗੀ ਤੇ ਜਿਹੜਾ ਆਊਟਫਲੋ ਸੀਗਾ ਉਹ ਸੀਗਾ ਪੈਂਹਠ ਹਜ਼ਾਰ ਜ਼ੀਰੋ ਬਤਾਲੀ ਤੇ ਇਸ ਟਾਈਮ ਜਿਹੜਾ ਸਵੇਰ ਦਾ ਜਿਹੜਾ ਅੰਕੜਾ ਸੀਗਾ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਸੀ। ਔਰ ਇਹ ਸਾਰਾ ਕੁਝ ਇੱਕ ਬੜੀ ਜਿਹੜੀ ਉਹ ਹੈ ਵੀ ਅੱਜ ਬਾਰਿਸ਼ ਹੈ ਨਹੀਂ, ਬਾਰਿਸ਼ ਨਾ ਹੋਣ ਕਰਕੇ ਥੋੜੀ ਜੀ ਚਲੋ ਰਾਹਤ ਦੀ ਖਬਰ ਹੈ, ਪਰੰਤੂ ਜਿਹੜਾ ਇਹ ਪ੍ਰਭਾਵ ਜ਼ਿਆਦਾ ਹੈ ਸਾਡੇ ਪਹਾੜ ਨਾਲ ਪੈਂਦਾ। ਪਹਾੜ ਦੀ ਜਿਹੜੀ ਬਰਸਾਤ ਹੁੰਦੀ ਹੈ ਉਹਦੇ ਨਾਲ ਹੀ ਪਤਾ ਲੱਗਦਾ ਸਾਨੂੰ ਵੀ ਇਹ ਕਿਸ ਤਰ੍ਹਾਂ ਹੋਣਾ, ਕਿਉਂਕਿ ਇੱਥੇ ਵਾਲੀ ਜਿਹੜੀ ਬਰਸਾਤ ਹੈ ਇਹ ਤਾਂ ਸਿਰਫ ਸੁਆਂ ਨੂੰ ਜਾਂ ਨੇੜੇ ਤੇੜੇ ਦੀ ਜਿਹੜੇ ਖੱਡਾਂ ਹੈ ਇਹਦੇ ਲਈ ਇਹ ਰਲਦੀਆਂ ਜਾ ਕੇ ਸਤਲੁਜ ਚ, ਪਰੰਤੂ ਜਿਹੜਾ ਪਿੱਛੋਂ ਜਿਹੜਾ ਸੁਆਂ ਵੀ ਆਉਂਦਾ ਉਹ ਵੀ ਸਾਡਾ ਊਨੇ ਤੋਂ ਆਉਂਦਾ। ਇਧਰੋਂ ਲੋਕਲ ਚਰਨ ਗੰਗਾ ਵੀ ਰਲਦੀ ਹੈ, ਹੋਰ ਬਹੁਤ ਸਾਰੇ ਦਰਿਆ ਰਲਦੇ ਆ, ਪਰੰਤੂ ਜਿਹੜਾ ਪਿੱਛੋਂ ਆਉਂਦਾ ਫਿਰ ਉਹ ਜ਼ਿਆਦਾ ਮਾਰ ਕਰਦਾ। ਔਰ ਪਾਣੀ ਦਾ ਪੱਧਰ ਅਸੀਂ ਵੀ ਥੋੜੇ ਚਿਰ ਤੋਂ ਇੱਥੇ ਖੜੇ ਆ ਵਧਿਆ ਹੈ, ਪਰੰਤੂ ਫਿਰ ਵੀ ਜਿਹੜੀ ਰਾਹਤ ਇਸ ਕਰਕੇ ਹੈ ਵੀ ਜਿਹੜੀ ਬਾਰਿਸ਼ ਨਹੀਂ ਪੈ ਰਹੀ ਔਰ ਸ਼ਾਇਦ ਲੱਗਦਾ ਹੈ ਵੀ ਜਿਹੜੇ ਸੁਖਾਵੇਂ ਹੋਣਗੇ ਹਾਲਾਤ, ਪਰੰਤੂ ਫਿਰ ਵੀ ਆਮ ਲੋਕਾਂ ਨੂੰ ਅਪੀਲ ਹੈ ਵੀ ਜਿਹੜੇ ਦਰਿਆ ਦੇ ਕੰਢਿਆਂ ਤੇ ਨਾ ਜਾਓ ਤੇ ਆਪਣਾ ਖਿਆਲ ਰੱਖੋ। ਜਿਹੜੇ ਬੇਲਿਆਂ ਦੇ ਪਿੰਡ ਹੈ ਉਹਨਾਂ ਨੂੰ ਸ਼ੈਲਟਰ ਸ਼ੈੱਡਾਂ ਵਾਸਤੇ ਕਿਹਾ ਗਿਆ ਔਰ ਅਫਵਾਹਾਂ ਤੋਂ ਬਚੋ, ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਰਾਤ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਸੀਗੀਆਂ, ਅੱਜ ਵੀ ਅਫਵਾਹਾਂ ਤੋਂ ਬਚੋ। ਅਫਵਾਹਾਂ ਤੋਂ ਬਚ ਕੇ ਹੀ, ਕਿਉਂਕਿ ਪੈਨਿਕ ਨਹੀਂ ਕ੍ਰੀਏਟ ਹੋਣਾ ਚਾਹੀਦਾ। ਠੀਕ ਹੈ, ਪਾਣੀ ਦਾ ਪੱਧਰ ਵਧਿਆ ਹੈ, ਬਚਾਅ ਦੀ ਲੋੜ ਹੈ, ਚੌਕਸੀ ਦੀ ਲੋੜ ਹੈ, ਪਰੰਤੂ ਨਾਲ ਹੀ ਅਫਵਾਹ ਤੋਂ ਬਚਣ ਦੀ ਵੀ ਲੋੜ ਹੈ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ। ਆ ਦੇਖੋ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਠਾਣੇ ਵਾਲੇ ਪੁਲ ਦੀ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਸਾਰਿਆ ਗਿਆ ਸੀ। ਇਹ ਪੁਲ ਹੈ ਵੱਡਾ ਔਰ ਇਹ ਅੰਮ੍ਰਿਤਸਰ ਨੂੰ।